ਹਾਂ ਵਲ ਵਲ ਜਾਓ ਰਮਈਆ, ਕਾਰਨ ਕਾਰਨ ਕਵਨ ਆਵੋ। ਹਾਂ ਵਲ ਵਲ ਜਾਓ ਰਮਈਆ, ਕਾਰਨ ਕਾਰਨ ਕਵਨ ਆਵੋ। ਮਾਤੇ ਕਹਿ ਰਵਿਦਾਸ ਆਸ ਲਗ ਜੀਵਾ, ਚਿਰ ਪਇਓ ਦਰਸ਼ਨ ਦੇ, ਚਿਰ ਪਇਓ ਦਰਸ਼ਨ ਦੇਖ। ਬਹੁਤ ਜਨਮ ਰੇ ਥੇ ਮਾਧ, ਇਹੋ ਜਨਮ ਤੁਮਾਰੇ ਲੇਖੇ। ਬਹੁਤ ਜਨਮ ਵਿਚਰੇ ਥੇ ਮਾਧੋ, ਇਹੋ ਜਨਮ ਲੇਖੇ। ਬਹੁਤ ਜਨਮ ਵਿਚਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਇਹੋ ਜਨਮ ਤੁਮਾਰੇ ਲੇਖੇ। ਇਹੋ ਜਨਮ ਤੁਮਾਰੇ ਲੇਖੇ। ਇਹੋ ਜਨਮ ਤੁਮਾਰੇ ਲੇਖੇ। ਵਾਹਿਗੁਰੂ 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 ਵਾਹਿਗੁਰੂ। ਹਮਰਾ ਪੰਥ ਨਿਆਰਾ ਹੈ, ਹਮਰਾ ਪੰਥ ਨਿਆਰਾ ਹੈ। ਹਮ ਵਾਲੀ ਵਾਲੀ ਹਮਰਾ।
ਰੋਡ ਰੋਡ ਪੰਜਵੀਂ ਸਾਲਾਨਾ ਬਰਸੀ ਨੂੰ ਮੁੱਖ ਰੱਖਦਿਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਜੁੜ ਬੈਠੇ ਹੋ। ਸਾਰੇ ਵੱਡਿਆਂ ਭਾਗਾਂ ਵਾਲੇ ਹੋ। ਸਾਰੀਆਂ ਸੰਗਤਾਂ, ਮਾਵਾਂ, ਭੈਣਾਂ, ਧੀਆਂ, ਬੱਚੀਆਂ ਦੇ ਵੀਰਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਜਿੰਨਾ ਚਿਰ ਗੁਰੂ ਮਹਾਰਾਜ ਜੀ ਦੇ ਸ਼ਬਦ ਕੀਰਤਨ ਦੇ ਪਹਿਰੇ ਰਹਿਣਗੇ, ਸਾਰਿਆਂ ਨੇ ਇਕਾਗਰਤਾ ਬਣਾਈ ਰੱਖਣੀ ਹੈ।
ਕਿਉਂ ਛੋਟੇ ਬੱਚੇ ਕਈ ਵੇਲੇ ਇਕਾਗਰਤਾ ਭੰਗ ਕਰਦੇ ਹਨ, ਪਰ ਆਪ ਜੀ ਨੇ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਗੁਰੂ ਘਰ ਆਏ ਹਾਂ, ਵੱਧ ਤੋਂ ਵੱਧ ਗੁਰਬਾਣੀ ਸਰਵਣ ਕੀਤੀ ਜਾਵੇ, ਲਾਹਾ ਖੱਟਿਆ ਜਾਵੇ। ਗੁਰੂ ਚਰਨਾਂ ਵਿੱਚ ਆਉਂਦੇ ਹਾਂ ਨੀਵੇਂ ਹੋ ਕੇ ਕਿ ਸਤਿਗੁਰ ਤੋਂ ਬਖਸ਼ਿਸ਼ਾਂ ਵਡਿਆਈਆਂ ਪ੍ਰਾਪਤ ਕਰੀਏ। ਸੋ ਮਹਾਰਾਜ ਤਾਂ ਹੀ ਕਿਰਪਾ ਕਰਨਗੇ ਜਿੱਥੇ ਆਪਾਂ ਸਰੀਰਕ ਤੌਰ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਏ ਹਾਂ, ਉੱਥੇ ਮਹਾਰਾਜ ਜੀ ਅੱਗੇ ਦੋਵੇਂ ਹੱਥ ਜੋੜ ਕੇ ਅਰਦਾਸ ਕਰੀਏ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ, ਆਪ ਜੀ ਤਰਸ ਕਰਕੇ, ਰਹਿਮਤ ਕਰਕੇ ਸਾਡੇ ਉੱਤੇ ਮਿਹਰ ਦੀ ਨਿਗਾਹ, ਰਹਿਮਤ ਦੀ ਨਿਗਾਹ, ਨਜ਼ਰ ਦੀ ਨਿਗਾਹ ਕਰਕੇ ਸਾਡਾ ਜੀਵਨ ਵੀ ਸਫਲਾ ਕਰੋ। ਮਹਾਂਪੁਰਖਾਂ ਨੇ ਆਪ ਜੀ ਦੇ ਨਗਰ ਵਿੱਚ ਸੰਨ ਉੱਨੀ ਸੌ ਬਵੰਜਾ ਤੋਂ ਲੈ ਕੇ ਉੱਨੀ ਸੌ ਸਤਾਹਠ ਤੱਕ, ਜਦੋਂ ਤੱਕ ਉਹਨਾਂ ਦੇ ਸਰੀਰ ਵਿੱਚ ਪ੍ਰਾਣ ਰਹੇ, ਸਰੀਰਕ ਤੌਰ ਕਰਕੇ ਰੋਜ਼ਾਨਾ ਸਵੇਰੇ ਸ਼ਾਮ ਸ਼ਬਦ ਕੀਰਤਨ ਆਰੰਭ ਰੱਖਿਆ। ਉਸ ਤੋਂ ਉਪਰੰਤ ਹੁਣ ਵੀ ਜੇ ਕੋਈ ਸੱਚੇ ਦਿਲ ਨਾਲ ਧਿਆਉਂਦਾ ਹੈ ਤਾਂ ਮਹਾਂਪੁਰਖ ਕਿਤੇ ਗਏ ਨਹੀਂ, ਉਹ ਇੱਥੇ ਹੀ ਹਨ। ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ, ਸੋ ਮਹਾਂਪੁਰਖਾਂ ਨੂੰ ਹਾਜ਼ਰ ਜਾਣੀਏ। ਆਓ ਕਿਰਪਾ ਕਰੋ। ਬਹੁਤ ਹੀ ਸਤਿਕਾਰਯੋਗ ਭਾਈ ਮਲਕੀਤ ਸਿੰਘ ਜੀ, ਜੀ ਆਇਆਂ ਉਹਨਾਂ ਨੂੰ, ਉਹਨਾਂ ਪਾਸੋਂ ਗੁਰਬਾਣੀ ਦੇ ਸ਼ਬਦ ਕੀਰਤਨ ਸਰਵਣ ਕਰੀਏ ਤੇ ਆਪਣਾ ਜੀਵਨ ਸਫਲਾ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ। ਭਾਜੀ ਸਰਾਊਂਡ 'ਚ ਨਾ ਕਰਿਓ ਸਾਊਂਡ। ਮੈਂ ਕਿਹਾ ਸਰਾਊਂਡ ਵਿੱਚ ਨਾ ਚਲਾਇਓ, ਉੱਦਾਂ ਰੀ ਰਿਪੀਟ ਕਰ ਲਿਓ।
ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ।
ਵਾਹਿਗੁਰੂ।